ਇਹ ਸਾਲ ਦੋ ਹਜ਼ਾਰ ਬਾਈ ਤੋਂ ਪਹਿਲਾਂ ਵਾਅਦਾ ਕੀਤਾ ਸੀ ਮੁੱਖ ਮੰਤਰੀ bhagwant mann ਨੇ, ਆਮ ਆਦਮੀ ਪਾਰਟੀ ਨੇ, ਕਿ ਜੇਕਰ ਸਾਡੀ ਸਰਕਾਰ ਸੱਤਾ ਤੇ ਕਾਬਜ਼ ਹੁੰਦੀ ਹੈ ਤਾਂ ਅਸੀਂ ਪੁਰਾਣੀ ਪੈਨਸ਼ਨ ਜਿਹੜੀ ਉਹ ਬਹਾਲ ਕਰਾਂਗੇ। ਤਿੰਨ ਵਰਿਆਂ ਤੋਂ ਵਧੇਰੇ ਦਾ ਸਮਾਂ ਬੀਤ ਚੁੱਕਿਆ, ਪਰੰਤੂ ਅੱਜ ਵੀ ਇਹ ਸਰਕਾਰ ਦੇ ਕੰਨ ਤੇ ਕੋਈ ਜੂੰ ਸਰਕਦੀ ਹੋਈ ਨਜ਼ਰ ਨਹੀਂ ਆ ਰਹੀ ਹੈ ਜੀ।
ਟਾਂਡੇ ਦੇ ਵਿੱਚ ਵੀ ਸੀਐਮ ਸਾਹਿਬ ਆਏ ਸੀਗੇ, ਅਸੀਂ ਇਹਨਾਂ ਦਾ ਡਟ ਕੇ ਵਿਰੋਧ ਕੀਤਾ ਸੀਗਾ। ਅੱਜ ਕਿਤੇ ਨਾ ਕਿਤੇ ਸਰਕਾਰ ਆਪਣੇ ਵਾਅਦੇ ਤੋਂ ਭੱਜ ਰਹੀ ਆ। ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਜੇ ਸਾਡਾ ਵਾਅਦਾ ਨਾ ਪੂਰਾ ਹੋਇਆ, ਜਿੱਦਾਂ ਹੀ ਆਈ ਸੀ ਸਰਕਾਰ ਬੰਨਵਿਆਂ ਤੇ, ਬੰਨਵਿਆਂ ਦੀਆਂ ਨੌ ਵੀ ਨਹੀਂ ਰਹਿਣੀਆਂ ਹੁਣ ਇਹਨਾਂ ਦੀਆਂ, ਕਿਉਂਕਿ ਸਿਰਫ ਤਾਂ ਸਿਰਫ ਝੂਠ ਇਹਨਾਂ ਨੇ ਮਾਰਿਆ। ਝੂਠ ਜ਼ਿਆਦਾ ਦੇਰ ਨਹੀਂ ਚੱਲਦਾ ਹੁੰਦਾ।
ਉਹ ਤਾਂ ਕਹਿੰਦੇ punjab ਦੇ ਖਜ਼ਾਨੇ ਦੇ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਬਹੁਤ ਵਧੀਆ ਨੇ, ਪੈਸੇ ਦੀ ਕੋਈ ਕਮੀ ਨਹੀਂ ਹੈ ਜੀ।
ਜੇ ਖਜ਼ਾਨੇ ਦੇ ਹਾਲਾਤ ਇੰਨੇ ਹੀ ਵਧੀਆ ਹੋਣ, ਇਹਨਾਂ ਦੇ ਸਾਡੇ ਡੀਏ ਪਏ ਆ, ਪੇ ਕਮਿਸ਼ਨ ਦਾ ਡੀਏ ਉਹ ਪਿਆ, ਕਿਸ਼ਤਾਂ ਪਈਆਂ, ਉਹ ਕਿੱਥੇ ਗਈਆਂ? ਸਿਰਫ ਤਾਂ ਸਿਰਫ ਖਜ਼ਾਨਾ ਇਹਨਾਂ ਲਈ, ਆਮ ਜਨਤਾ ਲਈ ਬੰਦ ਆ, ਇਹਨਾਂ ਲਈ ਖੁੱਲੇ ਆ। ਇਹਨਾਂ ਨੇ ਆਮ ਦੇਖੋ ਸਵੇਰੇ ਹੈਲੀਕਾਪਟਰ 'ਚ ਬਹਿ ਜਾਂਦੇ, ਸ਼ਾਮ ਨੂੰ ਉਤਰਦੇ ਆ। ਉਹ ਖਰਚਾ ਇੱਕ ਸਰਕਾਰ ਦਾ ਜਾ ਰਿਹਾ, ਆਮ ਜਨਤਾ ਦਾ ਜਾ ਰਿਹਾ। ਇਹਨਾਂ ਨੇ ਸਾਡੇ ਤੇ ਕੀ ਖਰਚਿਆ, ਮੈਨੂੰ ਇੱਕ ਵੀ ਦੱਸ ਦੇਣ।
ਪੀਪੇ ਦਾ ਨਾਂ ਦਿੱਤਾ ਸੀ ਮੁੱਖ ਮੰਤਰੀ bhagwant mann ਨੇ ਜਦੋਂ ਮਨਪ੍ਰੀਤ ਬਾਦਲ ਖਜ਼ਾਨਾ ਮੰਤਰੀ ਸੀ, ਤੇ ਹੁਣ ਕੀ ਲੱਗਦਾ, ਹੁਣ ਮੁੱਖ ਮੰਤਰੀ ਖੁਦ ਝੂਠ ਬੋਲ ਰਿਹਾ ਜੀ?
ਆ ਪੀ ਮੈਂ ਕਿਹਾ ਜੀ ਪੀਪਾ ਤਾਂ ਬਹੁਤ ਛੋਟਾ ਹੁੰਦਾ ਆ, ਤਾਂ ਡਰਮ ਬਣ ਗਏ ਆ। ਡਰਮ ਜਦ ਖੜ ਖੜ ਕਰਦਾ, ਜ਼ਿਆਦੇ ਖੜ ਖੜ ਕਰਦੇ ਆ। ਇਹਨਾਂ ਦੇ ਪੱਲੇ ਹੈ ਨਹੀਂ ਕੁਛ, ਸਿਰਫ ਤਾਂ ਸਿਰਫ ਝੂਠ ਆ। ਝੂਠ ਇਹਨਾਂ ਬੋਲ ਲਿਆ, ਲੋਕਾਂ ਨੇ ਦੇਖ ਲਿਆ, ਪਰ ਲੋਕਾਂ ਨੇ ਬਰਦਾਸ਼ਤ ਨਹੀਂ ਕਰਨਾ। ਕੈਪਟਨ ਸਾਹਿਬ ਉਹ ਇੱਕ ਮਿਰਜ਼ਾ ਸੀਗਾ, ਮਿਰਜ਼ਾ ਵੀ ਅੱਜ ਘਰ ਬਹਿ ਗਿਆ। ਆ ਜਿਹੜਾ ਇੱਕ ਇੱਕ ਬਹੁਤ ਤਕੜਾ ਭਾਂਡਾ ਸੀਐਮ ਸਾਹਿਬ, ਕਿਉਂਕਿ ਭੰਡ ਦੀ ਦੁਨੀਆ ਦੇ ਵਿੱਚ ਬਹੁਤ ਵਧੀਆ ਆਪਣੀ ਪਰਫਾਰਮੈਂਸ ਦੇ ਰਿਹਾ। ਇਹ ਇੱਕ ਸੀਐਮ ਹੋਣ ਦੇ ਨਾਤੇ ਇਹਨੇ ਕੁਝ ਨਹੀਂ ਕੀਤਾ, ਇਹਨਾਂ ਦਾ ਸਿਰਫ ਤਾਂ ਸਿਰਫ ਇੱਕ ਡਰਾਮੇ ਕੀਤੇ ਆ। ਡਰਾਮਿਆਂ ਦੀ ਸਰਕਾਰ ਜ਼ਿਆਦਾਤਰ ਨਹੀਂ ਚੱਲ ਸਕਦੀ। ਮੈਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ, ਜੇ ਸਾਡੀ ਪੈਨਸ਼ਨ ਆਮ ਲੋਕਾਂ ਦੇ ਹੱਕ ਦੇਣੇ ਆ ਤੇ ਗੱਲ ਕਰੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਆਰ ਪਾਰ ਦੀ ਲੜਾਈ ਲੜਾਂਗੇ, ਕਿਉਂਕਿ ਮੁਲਾਜ਼ਮਾਂ ਨੇ ਸਰਕਾਰ ਬਣਾਈ ਸੀ ਤੇ ਮੁਲਾਜ਼ਮਾਂ ਨੇ ਸਰਕਾਰ ਸਿੱਟ ਦੇਣੀ।
ਸਾਲ ਦੋ ਹਜ਼ਾਰ ਬਾਈ ਤੋਂ ਪਹਿਲਾਂ punjab ਦੀ ਆਮ ਆਦਮੀ ਪਾਰਟੀ ਨੇ ਇੱਕ ਮੁਲਾਜ਼ਮਾਂ ਦੇ ਲਈ ਇੱਕ ਵੱਡਾ ਐਲਾਨ ਕੀਤਾ ਸੀ ਕਿ ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਤੇ ਕਾਬਜ਼ ਹੁੰਦੀ ਹੈ ਤਾਂ ਉਹਨਾਂ ਵੱਲੋਂ ਪੁਰਾਣੀ ਪੈਨਸ਼ਨ ਜਿਹੜੀ ਉਹ ਮੁਲਾਜ਼ਮਾਂ ਦੇ ਹਿੱਤ ਵਿੱਚ ਬਹਾਲ ਕੀਤੀ ਜਾਵੇਗੀ। ਪਰੰਤੂ ਅੱਜ ਇਹ ਤਿੰਨ ਸਾਲ ਤੋਂ ਵਧੇਰਿਆਂ ਦਾ ਵਧੇਰੇ ਦਾ ਸਮਾਂ ਜਿਹੜਾ ਬੀਤ ਚੁੱਕਿਆ ਹੈ ਤੇ ਅੱਜ ਵੀ ਮੁਲਾਜ਼ਮ ਆਪਣੀਆਂ ਮੰਗਾਂ ਨੂੰ ਲੈ ਕੇ ਇਹ ਸੰਘਰਸ਼ ਦੇ ਰਸਤੇ ਤੇ ਤੁਰੇ ਹੋਏ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਇੱਕ ਵਾਰ ਮੁੜ ਤੋਂ ਅਸੀਂ ਹੁਸ਼ਿਆਰਪੁਰ ਦੇ ਮਿੰਨੀ ਸਕੱਤਰੇਤ ਨਜ਼ਦੀਕ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ punjab ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਭੁੱਖ ਹੜਤਾਲ ਸ਼ੁਰੂ ਕੀਤੀ ਗਈ ਹੈ। ਤੇ ਅੱਜ ਇਹ ਮੁਲਾਜ਼ਮ ਹੈ ਜਿਹੜੇ, ਕੁਝ ਮੁਲਾਜ਼ਮ ਹੈ, ਅੱਠ ਤੋਂ ਦਸ ਮੁਲਾਜ਼ਮ ਹੈ ਜਿਹੜੇ ਉਹ ਆਪਣੀਆਂ ਮੰਗਾਂ ਬਾਬਤ ਆਪਣੀਆਂ ਮੰਗਾਂ ਨੂੰ ਮਨਵਾਉਣ ਦੇ ਲਈ ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਸੋ ਇਹ ਗੱਲਬਾਤ ਵੀ ਆਪਾਂ ਮੁਲਾਜ਼ਮਾਂ ਦੇ ਨਾਲ ਕਰਾਂਗੇ, ਕੀ ਕੁਝ ਉਹਨਾਂ ਦੀਆਂ ਮੰਗਾਂ ਨੇ। ਭਾਈ ਸਾਹਿਬ, ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਸਰ ਪ੍ਰਿੰਸ ਗੜਦੀ ਵਾਲਾ ਨਾਮ ਆ, ਮੈਂ ਜ਼ਿਲ੍ਹਾ ਵਾਈਸ ਪ੍ਰਧਾਨ ਆ ਪੁਰਾਣੀ ਪੈਨਸ਼ਨ ਸੰਘਰਸ਼ ਕਮੇਟੀ ਦਾ।
ਜੀ ਪ੍ਰਿੰਸ ਜੀ, ਚੋਣਾਂ ਤੋਂ ਪਹਿਲਾਂ ਜਿਵੇਂ ਕਿ ਤੁਸੀਂ ਦੱਸਿਆ ਪਹਿਲਾਂ ਕਿ ਇਹ ਸਾਲ ਦੋ ਹਜ਼ਾਰ ਬਾਈ ਤੋਂ ਪਹਿਲਾਂ ਵਾਅਦਾ ਕੀਤਾ ਸੀ ਮੁੱਖ ਮੰਤਰੀ bhagwant mann ਨੇ, ਆਮ ਆਦਮੀ ਪਾਰਟੀ ਨੇ, ਕਿ ਜੇਕਰ ਸਾਡੀ ਸਰਕਾਰ ਸੱਤਾ ਤੇ ਕਾਬਜ਼ ਹੁੰਦੀ ਹੈ ਤਾਂ ਅਸੀਂ ਪੁਰਾਣੀ ਪੈਨਸ਼ਨ ਜਿਹੜੀ ਉਹ ਬਹਾਲ ਕਰਾਂਗੇ। ਤਿੰਨ ਵਰਿਆਂ ਤੋਂ ਵਧੇਰੇ ਦਾ ਸਮਾਂ ਬੀਤ ਚੁੱਕਿਆ, ਪਰੰਤੂ ਅੱਜ ਵੀ ਇਹ ਸਰਕਾਰ ਦੇ ਕੰਨ ਤੇ ਕੋਈ ਜੂੰ ਸਰਕਦੀ ਹੋਈ ਨਜ਼ਰ ਨਹੀਂ ਆ ਰਹੀ ਹੈ ਜੀ।
ਸਰ, ਗੱਲ ਹੈਗੀ ਇੱਦਾਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੇ ਇੱਕ ਝੂਠਾ ਜਿਹਾ ਸਾਡੇ ਨਾਲ ਸੀਐਮ ਸਾਹਿਬ ਨੇ ਇੱਕ ਮਜ਼ਾਕ ਕੀਤਾ, ਜਿਹਦੇ ਵਿੱਚ ਝੂਠਾ ਨੋਟੀਫਿਕੇਸ਼ਨ ਕਰ ਦਿੱਤਾ, ਕਿਉਂਕਿ ਹਿਮਾਚਲ ਦੇ ਵਿੱਚ ਇਲੈਕਸ਼ਨ ਸੀਗੇ। ਇਹਨਾਂ ਨੇ ਐਲਾਨ ਵੀ ਕੀਤਾ ਤੇ ਦੀਵਾਲੀ ਤੇ ਇਹਨਾਂ ਨੇ ਕਿਹਾ ਸੀ ਤੋਹਫਾ ਵੀ ਦੇਵਾਂਗੇ ਦੋ ਹਜ਼ਾਰ ਬਾਈ ਦੇ ਵਿੱਚ। ਹਾਲੇ ਤਾਈਂ ਉਹ ਲਾਗੂ ਨਹੀਂ ਹੋਇਆ। ਅਸੀਂ ਸੀਐਮ ਸਾਹਿਬ ਨੂੰ ਕਈ ਵਾਰੀ ਮੀਟਿੰਗ ਲਈ, ਮੀਟਿੰਗ ਲੈ ਕੇ ਵੀ ਨਹੀਂ ਉਹ ਆ ਰਹੇ, ਕਿਉਂਕਿ ਇੱਕ ਆਮ ਜਨਤਾ ਦੀ ਸਰਕਾਰ ਹੈ। ਜੇ ਸਾਡੀ ਆਮ ਜਨਤਾ ਦੀ ਸਰਕਾਰ ਦੀ ਸਾਡੀ ਸੁਣਵਾਈ ਹੈ ਨਹੀਂ, ਕਿਉਂਕਿ ਮੁਲਾਜ਼ਮਾਂ ਨੇ ਵੱਧ ਚੜ੍ਹ ਕੇ ਇਹਨਾਂ ਨੂੰ ਵੋਟਾਂ ਪਾਈਆਂ ਸੀਗੀਆਂ। ਪਿੱਛੇ ਜੇ ਸ਼ਾਇਦ ਤੁਸੀਂ ਸਾਡੀ ਖਬਰ ਕੀਤੀ ਵੀ ਸੀ, ਟਾਂਡੇ ਦੇ ਵਿੱਚ ਵੀ ਸੀਐਮ ਸਾਹਿਬ ਆਏ ਸੀਗੇ, ਅਸੀਂ ਇਹਨਾਂ ਦਾ ਡਟ ਕੇ ਵਿਰੋਧ ਕੀਤਾ ਸੀਗਾ। ਅੱਜ ਕਿਤੇ ਨਾ ਕਿਤੇ ਸਰਕਾਰ ਆਪਣੇ ਵਾਅਦੇ ਤੋਂ ਭੱਜ ਰਹੀ ਆ। ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ, ਜੇ ਸਾਡਾ ਵਾਅਦਾ ਨਾ ਪੂਰਾ ਹੋਇਆ, ਜਿੱਦਾਂ ਹੀ ਆਈ ਸੀ ਸਰਕਾਰ ਬੰਨਵਿਆਂ ਤੇ ਬੰਨਵਿਆਂ ਦੀਆਂ ਨੌ ਵੀ ਨਹੀਂ ਰਹਿਣੀਆਂ ਹੁਣ ਇਹਨਾਂ ਦੀਆਂ, ਕਿਉਂਕਿ ਸਿਰਫ ਤਾਂ ਸਿਰਫ ਝੂਠ ਇਹਨਾਂ ਨੇ ਮਾਰਿਆ। ਝੂਠ ਜ਼ਿਆਦਾ ਦੇਰ ਨਹੀਂ ਚੱਲਦਾ ਹੁੰਦਾ। ਝੂਠ ਦਾ ਕਹਿ ਲਓ ਕਿ ਇੱਕ ਰੇਤ ਦਾ ਇੱਕ ਮਹਿਲ ਹੁੰਦਾ, ਉਹ ਕਦੀ ਵੀ ਡਿੱਗ ਸਕਦਾ। ਮੈਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ, ਜਿਹੜੇ ਆਪਣੇ ਵਾਅਦੇ ਕੀਤੇ ਆ ਉਹਨਾਂ ਤੇ ਖਰੇ ਉਤਰੇ, ਕਿਉਂਕਿ ਇਹਨਾਂ ਨੇ ਇੰਨੇ ਕੁ ਵਾਅਦੇ ਕਰ ਦਿੱਤੇ ਆ ਕਿ ਇਹਨਾਂ ਕੋਲ ਹਾਲੇ ਤਾਈਂ ਆਪਣੇ ਵਾਅਦੇ ਵੀ ਨਹੀਂ ਹੋਏ ਪੂਰੇ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ, ਇਹਨਾਂ ਨੇ ਮੁਲਾਜ਼ਮਾਂ ਨਾਲ ਵਾਅਦੇ ਕੀਤੇ ਆ, ਆਮ ਕਿਸਾਨਾਂ ਨਾਲ ਵਾਅਦੇ ਕੀਤੇ ਆ, ਆਮ ਜਨਤਾ ਨਾਲ ਵਾਅਦੇ ਕੀਤੇ ਆ। ਵਾਅਦੇ ਇਹਨਾਂ ਦੇ ਹਾਲੇ ਤਾਈਂ ਕਿਤੇ ਵੀ ਸਾਨੂੰ ਪੂਰੇ ਹੋਏ ਨਹੀਂ ਦੇ ਦੇ, ਪਰ ਇਹਨਾਂ ਨੇ ਇੱਕ ਵਾਅਦਾ ਜ਼ਰੂਰ ਪੂਰਾ ਕੀਤਾ, ਕਿਉਂਕਿ ਇਹਨਾਂ ਨੇ ਆਪਣੇ ਵਿਆਹ ਕਰਾ ਲਏ, ਦੋ ਦੋ ਵਿਆਹ ਇਹਨਾਂ ਨੇ ਕਰਾ ਲਏ। ਇਹਨਾਂ ਨੂੰ ਆਪਣੇ ਵਿਆਹ ਦੀ ਟੈਨਸ਼ਨ ਆ, ਕਿਉਂਕਿ ਦੇਖੋ, ਇੱਕ ਇਹਨਾਂ ਨੇ ਆਮ ਕਲੀਨਿਕ ਖੋਲ੍ਹਿਆ, ਕਲੀਨਿਕ ਦੇ ਵਿੱਚ ਆਮ ਨਹੀਂ ਜਾਂਦੇ ਆ, ਆਪ ਜਾਂਦੇ ਆ ਵੱਡੇ ਵੱਡੇ ਹਸਪੀਟਲਾਂ ਦੇ ਵਿੱਚ। ਇਹਨਾਂ ਨੂੰ ਆਹ ਪੁੱਛੇ ਕਿ ਐਨਪੀਐਸ ਦੀ ਲੜਾਈ ਅਸੀਂ ਲੜ ਰਹੇ ਆ, ਆਮ ਜਨਤਾ ਇਹ ਚੱਕੀ ਦੇ ਵਿੱਚ ਪਿਸ ਰਹੀ ਆ, ਇਹਨਾਂ ਨੇ ਕੀ ਕੀਤਾ? ਇਹਨਾਂ ਝੂਠ ਹੀ ਬੋਲਿਆ। ਝੂਠ ਇਹਨਾਂ ਨੂੰ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਐਲਾਨ ਕਰਦੇ ਹਾਂ। ਜਸਵੀਰ ਸਿੰਘ ਤਲਵਾੜਾ ਸਾਡੇ ਪੰਜਾਬ ਪ੍ਰਧਾਨ ਨੇ ਐਲਾਨ ਕੀਤਾ, ਜਿੱਥੇ ਜਿੱਥੇ ਸੀਐਮ ਸਾਹਿਬ ਆਣਗੇ ਅਸੀਂ ਇਹਨਾਂ ਨੂੰ ਵੱਡੀ ਗਿਣਤੀ ਵਿੱਚ ਇਹਨਾਂ ਦਾ ਵਿਰੋਧ ਕਰਾਂਗੇ। ਸਾਨੂੰ ਜੇਲ੍ਹਾਂ 'ਚ ਡੱਕ ਲੈਣ ਜਾਂ ਸਾਨੂੰ ਕਾਲੇ ਪਾਣੀ ਲਾ ਦੇਣ, ਅਸੀਂ ਜੇਲ੍ਹਾਂ 'ਚ ਵੀ ਜਾਣ ਨੂੰ ਤਿਆਰ ਹਾਂ ਤੇ ਆਰ ਪਾਰ ਦੀ ਲੜਾਈ ਹੋਊਗੀ ਸਰਕਾਰ ਦੇ ਨਾਲ।
ਪ੍ਰਿੰਸ ਜੀ, ਜਦੋਂ ਕਾਂਗਰਸ ਦੀ ਸਰਕਾਰ ਸੀ, ਮੈਨੂੰ ਅੱਜ ਵੀ ਉਹ ਦਿਨ ਚੇਤੇ ਆ, ਕਿਉਂਕਿ ਮੈਂ ਵੀ ਉਦੋਂ ਨਵਾਂ ਨਵਾਂ ਪੱਤਰਕਾਰੀ ਦੇ ਖੇਤਰ ਦੇ ਵਿੱਚ ਆਇਆ ਸੀ, ਤਾਂ ਉਦੋਂ ਹੁਸ਼ਿਆਰਪੁਰ ਤੋਂ ਤੁਸੀਂ ਸ਼ਾਇਦ ਤਤਕਾਲੀ ਜਿਹੜੇ ਕੈਬਨਿਟ ਮੰਤਰੀ ਉਹਦਾ ਸੁੰਦਰ ਸ਼ਾਮ ਅਰੋੜਾ ਦਾ ਵਿਰੋਧ ਕੀਤਾ ਸੀ, ਤਾਂ ਉਦੋਂ ਪੁਲਿਸ ਨੇ ਲਾਠੀ ਚਾਰਜ ਵੀ ਜਿਹੜਾ ਕਰ ਦਿੱਤਾ ਸੀ। ਉਦੋਂ ਵੀ ਆਪਣੇ ਸੰਘਰਸ਼ ਦੇ ਲਈ ਤੁਸੀਂ ਸੰਘਰਸ਼ ਕਰ ਰਹੇ ਸੀ, ਆਪਣੀਆਂ ਮੰਗਾਂ ਦੇ ਲਈ। ਹਾਲਾਤ ਅੱਜ ਵੀ ਉਹ ਹੈ, ਸਰਕਾਰ ਸੱਤਾ ਕੁਰਸੀਆਂ ਜ਼ਰੂਰ ਬਦਲੀਆਂ ਨੇ, ਪਰ ਹਾਲਾਤ ਜਿਉਂਦੀ ਤਿਉਂ ਬਰਕਰਾਰ ਹੈ ਜੀ ਮੁਲਾਜ਼ਮਾਂ ਦੇ।
ਮੈਂ ਆਹ ਤੁਹਾਨੂੰ ਦੱਸਣਾ ਚਾਹੁੰਦਾ, ਪਹਿਲੇ ਕੈਪਟਨ ਸਾਹਿਬ ਸੀਗੇ, ਮੈਂ ਸ਼ਾਇਦ ਤੁਹਾਡੇ ਚੈਨਲ ਦੇ ਥਰੂ ਹੀ ਦੱਸਿਆ ਸੀਗਾ ਕਿ ਕੈਪਟਨ ਸਾਹਿਬ ਉਹ ਇੱਕ ਮਿਰਜ਼ਾ ਸੀਗਾ, ਮਿਰਜ਼ਾ ਵੀ ਅੱਜ ਘਰ ਬਹਿ ਗਿਆ। ਆਹ ਜਿਹੜਾ ਇੱਕ ਇੱਕ ਬਹੁਤ ਤਕੜਾ ਭਾਂਡਾ ਸੀਐਮ ਸਾਹਿਬ, ਕਿਉਂਕਿ ਭੰਡ ਦੀ ਦੁਨੀਆ ਦੇ ਵਿੱਚ ਬਹੁਤ ਵਧੀਆ ਆਪਣੀ ਪਰਫਾਰਮੈਂਸ ਦੇ ਰਿਹਾ। ਇਹ ਇੱਕ ਸੀਐਮ ਹੋਣ ਦੇ ਨਾਤੇ ਇਹਨੇ ਕੁਝ ਨਹੀਂ ਕੀਤਾ, ਇਹਨਾਂ ਦਾ ਸਿਰਫ ਤਾਂ ਸਿਰਫ ਇੱਕ ਡਰਾਮੇ ਕੀਤੇ ਆ। ਡਰਾਮਿਆਂ ਦੀ ਸਰਕਾਰ ਜ਼ਿਆਦਾਤਰ ਨਹੀਂ ਚੱਲ ਸਕਦੀ। ਮੈਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ, ਜੇ ਸਾਡੀ ਪੈਨਸ਼ਨ ਆਮ ਲੋਕਾਂ ਦੇ ਹੱਕ ਦੇਣੇ ਆ ਤੇ ਗੱਲ ਕਰੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਆਰ ਪਾਰ ਦੀ ਲੜਾਈ ਲੜਾਂਗੇ, ਕਿਉਂਕਿ ਮੁਲਾਜ਼ਮਾਂ ਨੇ ਸਰਕਾਰ ਬਣਾਈ ਸੀ ਤੇ ਮੁਲਾਜ਼ਮਾਂ ਨੇ ਸਰਕਾਰ ਸਿੱਟ ਦੇਣੀ ਆ।
ਪਰ ਗੱਲ ਆਪਾਂ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਆਪਾਂ ਗੱਲਾਂ ਕਰ ਲਈਏ, ਗੱਲਾਂ ਦੇ ਵਿੱਚ ਤਾਂ ਉਹਨਾਂ ਨੂੰ ਕੋਈ ਵੀ ਨਹੀਂ ਜਿੱਤ ਸਕਦਾ। ਉਹ ਤਾਂ ਕਹਿੰਦੇ ਪੰਜਾਬ ਦੇ ਖਜ਼ਾਨੇ ਦੇ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਬਹੁਤ ਵਧੀਆ ਨੇ, ਪੈਸੇ ਦੀ ਕੋਈ ਕਮੀ ਨਹੀਂ ਹੈ ਜੀ।
ਜੇ ਖਜ਼ਾਨੇ ਦੇ ਹਾਲਾਤ ਇੰਨੇ ਹੀ ਵਧੀਆ ਹੋਣ, ਇਹਨਾਂ ਦੇ ਸਾਡੇ ਡੀਏ ਪਏ ਆ, ਪੇ ਕਮਿਸ਼ਨ ਦਾ ਡੀ ਆਈ ਉਹ ਪਿਆ, ਕਿਸ਼ਤਾਂ ਪਈਆਂ, ਉਹ ਕਿੱਥੇ ਗਈਆਂ? ਸਿਰਫ ਤਾਂ ਸਿਰਫ ਖਜ਼ਾਨਾ ਇਹਨਾਂ ਲਈ, ਆਮ ਜਨਤਾ ਲਈ ਬੰਦ ਆ, ਇਹਨਾਂ ਲਈ ਖੁੱਲੇ ਆ। ਇਹਨਾਂ ਨੇ ਆਮ ਦੇਖੋ ਸਵੇਰੇ ਹੈਲੀਕਾਪਟਰ 'ਚ ਬਹਿ ਜਾਂਦੇ, ਸ਼ਾਮ ਨੂੰ ਉਤਰਦੇ ਆ। ਉਹ ਖਰਚਾ ਇੱਕ ਸਰਕਾਰ ਦਾ ਜਾ ਰਿਹਾ, ਆਮ ਜਨਤਾ ਦਾ ਜਾ ਰਿਹਾ। ਇਹਨਾਂ ਨੇ ਸਾਡੇ ਤੇ ਕੀ ਖਰਚਿਆ, ਮੈਨੂੰ ਇੱਕ ਵੀ ਦੱਸ ਦੇਣ, ਇੱਕ ਵੀ ਇਹਨਾਂ ਨੇ ਅਧੂਰਾ ਕੀਤਾ ਕੰਮ। ਤੁਸੀਂ ਸੜਕਾਂ ਦੇਖ ਲਓ ਹਾਲਾਤ, ਆਮ ਜਨਤਾ ਦੇ ਜਾ ਕੇ ਆਮ ਜਨਤਾ ਦੇ ਵਿੱਚ ਤੁਸੀਂ ਗੱਲ ਸੁਣੋ, ਇਹਨਾਂ ਨੇ ਕੁਝ ਨਹੀਂ ਕੀਤਾ। ਸਿਰਫ
ਇੱਕ ਪੀ- ਪੀਪੇ ਦਾ ਨਾਂ ਦਿੱਤਾ ਸੀ ਮੁੱਖ ਮੰਤਰੀ bhagwant mann ਨੇ ਜਦੋਂ ਮਨਪ੍ਰੀਤ ਬਾਦਲ ਖਜ਼ਾਨਾ ਮੰਤਰੀ ਸੀ, ਤੇ ਹੁਣ ਕੀ ਲੱਗਦਾ, ਹੁਣ ਮੁੱਖ ਮੰਤਰੀ ਖੁਦ ਝੂਠ ਬੋਲ ਰਿਹਾ ਜੀ?
ਆ ਪੀ ਮੈਂ ਕਿਹਾ ਜੀ ਪੀਪਾ ਤਾਂ ਬਹੁਤ ਛੋਟਾ ਹੁੰਦਾ ਆ, ਤਾਂ ਡਰਮ ਬਣ ਗਏ ਆ। ਡਰਮ ਜਦ ਖੜ ਖੜ ਕਰਦਾ, ਚਾਹਦੇ ਖੜ ਖੜ ਕਰਦੇ ਆ। ਇਹਨਾਂ ਦੇ ਪੱਲੇ ਹੈ ਨਹੀਂ ਕੁਛ, ਸਿਰਫ ਤਾਂ ਸਿਰਫ ਝੂਠ ਆ। ਝੂਠ ਇਹਨਾਂ ਬੋਲ ਲਿਆ, ਲੋਕਾਂ ਨੇ ਦੇਖ ਲਿਆ, ਪਰ ਲੋਕਾਂ ਨੇ ਬਰਦਾਸ਼ਤ ਨਹੀਂ ਕਰਨਾ। ਪਿੱਛੇ ਜੇ ਲੁਧਿਆਣੇ ਸੀਗਾ, ਕਿਸਾਨਾਂ ਨੇ ਅੰਦੋਲਨ ਕੀਤਾ, ਮਹੀਨੇ ਦੇ ਵਿੱਚ ਵਿੱਚ ਜਿੱਦਾਂ ਕਹਿ ਲਓ ਕਿ ਇਹਨਾਂ ਥੁੱਕ ਕੇ ਚੱਟ ਲਿਆ ਸਰਕਾਰ ਨੇ। ਪਹਿਲੇ ਜੋ ਇਹਨਾਂ ਨੇ ਵਾਅਦਾ ਸੀਗਾ ਕੀਤਾ ਸੀਗਾ, ਨਾਲ ਹੀ ਆ ਕਿਸਾਨਾਂ ਨੇ ਅੰਦੋਲਨ ਕੀਤਾ, ਨਾਲ ਹੀ ਇਹਨਾਂ ਦੇ ਪਿੱਛੇ ਨੂੰ ਹੋ ਗਏ ਆ। ਸਰਕਾਰ ਦਾ ਕੋਈ ਸਿਰ ਮੂੰਹ ਹੈ ਨਹੀਂ, ਉਹ ਸਵੇਰੇ ਇਹਨਾਂ ਦੇ ਆਰਡਰ ਹੋਰ ਹੁੰਦੇ ਆ ਤੇ ਸ਼ਾਮ ਨੂੰ ਕੋਈ ਹੋਰ ਹੁੰਦੇ ਆ।
ਮਤਲਬ ਕਿ ਯੂ ਟਰਨ ਲੈਣਾ ਹੁਣ ਪ- ਭਾਈ ਸਾਹਿਬ ਸਰਕਾਰ ਆ ਜਿਹੜੀ ਉਹ ਸਰ ਗਿੱਜ ਗਈ ਹੈ, ਜਿਵੇਂ ਕਿ ਤੁਹਾਡੇ ਅ, ਸਾਥੀ ਮੁਲਾਜ਼ਮ ਨੇ ਦੱਸਿਆ ਜੀ।
ਸਰਕਾਰਾਂ, ਆਪਾਂ ਪੰਜ ਸਰਕਾਰਾਂ ਦਾ ਸੰਤਾਪ ਹੰਢਾ ਚੁੱਕੇ ਹਾਂ। ਉੱਨੀ ਸੌ ਸਤਾਨਵੇਂ ਤੋਂ ਸੰਘਰਸ਼ਾਂ 'ਚ ਪਏ ਹਾਂ, ਬੇਰੁਜ਼ਗਾਰੀ ਦੇ ਸਮੇਂ ਤੋਂ। ਇਹ ਜੋ ਮੌਜੂਦਾ ਸਰਕਾਰ ਹੈ, ਬਿਲਕੁਲ ਝੂਠੀ ਸਰਕਾਰ ਹੈ। ਝੂਠਾ ਨੋਟੀਫਿਕੇਸ਼ਨ ਕਰ ਦਿੱਤਾ ਵੀਹ ਸੌ ਬਾਈ 'ਚ ਕਿ ਆਪਾਂ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਦੇ ਦਿੱਤੀ। ਹੋਰ ਸੂਬਿਆਂ 'ਚ ਜਾ ਕੇ ਅਨਾਉਂਸ ਵੀ ਕਰ ਦਿੱਤਾ ਕਿ ਆਪਾਂ ਮੁਲਾਜ਼ਮਾਂ ਨੂੰ punjab ਦੇ ਵਿੱਚ ਪੁਰਾਣੀ ਪੈਨਸ਼ਨ ਦੇ ਦਿੱਤੀ। ਉੱਥੇ ਜਾ ਕੇ ਵੋਟਾਂ ਬਟੋਰ ਲਈਆਂ, ਪਰ punjab ਦੇ ਵਿੱਚ
ਅ- ਅ- ਅਖਬਾਰ ਅਖਬਾਰ ਦੇ ਵਿੱਚ ਇਸ਼ਤਿਹਾਰਬਾਜ਼ੀ ਜਾਰੀ ਕਰਕੇ ਕੀਤਾ ਗਿਆ ਸੀ ਇਹਨਾਂ ਵੱਲੋਂ।
ਅਖਬਾਰ ਦੇ ਵਿੱਚ ਇਸ਼ਤਿਹਾਰ ਵੀ ਜਾਰੀ ਕੀਤਾ, ਸੋਸ਼ਲ ਮੀਡੀਆ ਤੇ ਬਹੁਤ ਪ੍ਰਚਾਰ ਹੋਇਆ, ਇਹਦਾ ਨੋਟੀਫਿਕੇਸ਼ਨ ਬਕਾਇਦਾ ਜਾਰੀ ਹੋਇਆ ਅਧੂਰਾ ਕਿ ਅਸੀਂ ਨੋਟੀਫਿਕੇਸ਼ਨ ਕਰਤਾ ਕਿ punjab ਦੇ ਵਿੱਚ ਪੁਰਾਣੀ ਪੈਨਸ਼ਨ ਲਾਗੂ ਕਰਤੀ ਹੈ, ਜਿਸ ਦੇ ਬਹੁਤ ਸਾਰੀਆਂ ਸਟੇਟਾਂ 'ਚ ਇਹਨਾਂ ਨੂੰ ਵੋਟਾਂ ਵੀ ਪਈਆਂ ਹੋਰਨਾਂ ਸਟੇਟਾਂ 'ਚ, ਪਰ ਹਾਲਾਤ ਜਿਉਂ ਦੇ ਤਿਉਂ ਆ। punjab ਦੇ ਮੁਲਾਜ਼ਮ ਉਸੇ ਹੀ ਤਰ੍ਹਾਂ ਜੋ ਇਹਨਾਂ ਨੇ ਨਵੀਂ ਪੈਨਸ਼ਨ ਸਕੀਮ ਲਾਗੂ ਕੀਤੀ ਆ, ਉਹਦੇ ਵਿੱਚ ਹੀ ਆ, ਕੋਈ ਸੀ ਪੀ ਐਫ ਜਿਹੜੀ ਆ ਕੱਟ ਨਹੀਂ ਹੁੰਦਾ। ਜੋ ਕੁਝ ਵੀ ਇਹਦੇ ਵਿੱਚ ਨਵੀਂ ਪੈਨਸ਼ਨ ਦੇ ਵਿੱਚ ਆ, ਉਹੀ ਸਾਨੂੰ ਮਿਲ ਰਿਹਾ, ਕੋਈ ਕਟੌਤੀ ਨਹੀਂ ਜੀ ਪੀ ਐਫ 'ਚ ਹੋਈ।
ਅ, ਸਰ ਮੈਂ ਗੱਲ ਕਰਨਾ ਚਾਹੁੰਦਾ, ਆਪਾਂ ਵਿਧਾਨ ਸਭਾ ਦੇ ਸੈਸ਼ਨ ਦੀ ਗੱਲ ਕਰ ਲਈਏ। ਸੈਸ਼ਨ ਦੇ ਵਿੱਚ ਮੈਨੂੰ ਲੱਗਦਾ ਕਿ ਵਿਧਾਨ ਸਭਾ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਪੈਦਾ ਹੋ ਚੁੱਕੇ ਨੇ, ਉਹ ਸੈਸ਼ਨ ਇੱਕ ਵਿਧਾਨ ਸਭਾ ਦਾ ਸੈਸ਼ਨ ਰਿਹਾ ਹੀ ਨਹੀਂ। ਉਹ ਉੱਥੇ ਹਾਲਾਤ ਇਸ ਤਰ੍ਹਾਂ ਦੇ ਹੁੰਦੇ ਜਿਵੇਂ ਕਿ ਅਖਾੜਾ ਬਣ ਚੁੱਕਿਆ ਜੀ। ਮੁੱਖ ਮੰਤਰੀ ਤੋਂ ਗੱਲਾਂ ਦੇ ਵਿੱਚ ਕੋਈ ਨਹੀਂ ਜਿੱਤ ਸਕਦਾ। ਉਹਨਾਂ ਦੀਆਂ ਜਿਹੜੀਆਂ ਭੇਡਾਂ ਨੇ ਜਾਂ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਉਹ ਰੀਲਾਂ ਇਹੀ ਸਾਂਝੀਆਂ ਕਰਦੇ ਨੇ, ਦੇਖੋ ਜੀ ਮੁੱਖ ਮੰਤਰੀ ਨੇ ਕਿੰਨਾ ਠੋਕਵਾਂ ਜਵਾਬ ਦੇ ਕੇ ਧੋ ਕੇ ਰੱਖਤਾ ਬਾਜਵਾ, ਧੋ ਕੇ ਰੱਖਤਾ ਫਲਾਨਾ ਲੀਡਰ ਜੀ।
ਦੇਖੋ, ਸਾਡੇ ਸੂਬਾ ਕਨਵੀਨਰ ਜਸਵੀਰ ਤਲਵਾੜਾ ਜੀ ਦੀ ਅਗਵਾਈ ਦੇ ਵਿੱਚ ਸਾਰੇ ਐਮ ਐਲ ਏ ਨੂੰ ਆਪਾਂ ਮੰਗ ਪੱਤਰ ਦਿੱਤਾ ਸੀ ਵੀ ਵਿਧਾਨ ਸਭਾ ਦਾ ਜਦੋਂ ਸੈਸ਼ਨ ਚੱਲਣਾ, ਉਹਦੇ ਵਿੱਚ punjab ਦੇ ਵਿੱਚੋਂ ਸਾਰੇ ਜਿਹੜੇ ਐਮ ਐਲ ਏ ਆ ਜਿੱਤ ਕੇ ਗਏ ਹੋ, ਉਹ ਲੋਕਾਂ ਦੀ ਆਵਾਜ਼ ਉਠਾਉਣ ਕਿ ਪੁਰਾਣੀ ਪੈਨਸ਼ਨ ਜਿਹੜੀ ਆ ਉਹ ਲਾਗੂ ਕਰਵਾਉਣ। ਕਿਸੇ ਮੰਤਰੀ ਨੇ, ਕਿਸੇ ਐਮ ਐਲ ਏ ਨੇ ਨਹੀਂ ਆਵਾਜ਼ ਉਠਾਈ। ਇੱਕ ਦੋ ਨੇ ਆਵਾਜ਼ ਉਠਾਈ ਆ, ਪਰ ਉਹਨੂੰ ਅਮਲੀ ਜਾਮਾ ਹਜੇ ਵੀ ਨਹੀਂ ਪਹਿਨਾਇਆ ਗਿਆ। ਇਹ ਜੋ ਮੰਤਰੀ ਮੁੱਖ ਮੰਤਰੀ ਬਣਿਆ, ਭਗਵੰਤ ਮਾਨ ਸਿਰਫ ਭੰਡ ਤੇ ਭੰਡ ਹੀ ਆ, ਕਮੇਡੀ ਹੀ ਕਰ ਸਕਦੇ ਆ। ਜੋ ਦੁਨੀਆ ਦੀਆਂ ਸਮੱਸਿਆਵਾਂ ਹਨ, ਮੁਲਾਜ਼ਮਾਂ ਦੀਆਂ ਸਮੱਸਿਆਵਾਂ ਹਨ, ਆਮ ਜਨਤਾ ਦੀਆਂ ਸਮੱਸਿਆਵਾਂ ਹਨ, ਉਹਨਾਂ ਨੂੰ ਕੋਈ ਬੂਰ ਨਹੀਂ ਪੈ ਰਿਹਾ।
ਜੀ, ਤੁਹਾਡਾ ਕੀ ਨਾਮ ਹੈ ਸਰ?
ਮੈਂ ਜਸਵੀਰ ਸਿੰਘ ਤਲਵਾੜਾ, ਸੂਬਾ ਕਨਵੀਨਰ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ।
ਤੇ ਹੁਣ ਜਿਹੜਾ ਸੰਘਰਸ਼ ਉਲੀਕਿਆ ਗਿਆ, ਇੱਕ ਦਿਨ ਦੀ ਭੁੱਖ ਹੜਤਾਲ ਹੈ ਜਾਂ ਕਿੰਨੇ ਦਿਨਾਂ ਤੱਕ ਇਹ ਚੱਲੇਗੀ ਜੀ?
ਇਹ ਫਿਲਹਾਲ ਇੱਕ ਦਿਨ ਦੀ ਭੁੱਖ ਹੜਤਾਲ ਹੈ ਤੇ ਇਸ ਤੋਂ ਬਾਅਦ ਅਸੀਂ ਪੱਚੀ ਨਵੰਬਰ 'ਚ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ ਤੇ ਸੀਪੀਐਫ ਕਰਮਚਾਰੀ ਯੂਨੀਅਨ ਸਾਂਝੇ ਤੌਰ ਤੇ ਸੰਘਰਸ਼ ਕਰ ਰਹੀਆਂ ਹੈ। ਭੁੱਖ ਹੜਤਾਲ ਵੀ ਸਾਂਝੇ ਰੂਪ ਦੇ ਵਿੱਚ ਹੈ। ਅਸੀਂ ਪੱਚੀ ਨਵੰਬਰ ਨੂੰ ਦਿੱਲੀ ਦੇ ਰਾਮਲੀਲਾ ਮੈਦਾਨ 'ਚ ਦੇਸ਼ ਵਿਆਪੀ ਮਹਾਰੈਲੀ ਕਰਨ ਜਾ ਰਹੇ ਹਾਂ ਔਰ ਇਹ ਰੈਲੀ ਇਤਿਹਾਸਕ ਹੋਵੇਗੀ। ਉਸ ਤੋਂ ਬਾਅਦ ਅਸੀਂ ਪੰਜਾਬ ਦੇ punjab sarkaar ਦੇ ਦੁਆਰਾ ਜੋ ਢਿੱਲਮੁੱਠ ਰਵੱਈਆ ਅਪਣਾਇਆ ਜਾ ਰਿਹਾ, ਤੁਸੀਂ ਕਿਹਾ ਵੀ ਭਗਵੰਤ ਮਾਨ ਸਾਹਿਬ ਨੂੰ ਗੱਲਾਂ 'ਚ ਕੋਈ ਜਿੱਤ ਨਹੀਂ ਸਕਦਾ, ਗੱਲਾਂ 'ਚ ਇਸ ਕਰਕੇ ਨਹੀਂ ਜਿੱਤ ਸਕਦਾ ਕਿਉਂਕਿ ਮਾਈਕ ਉਹਨਾਂ ਕੋਲ ਹੁੰਦਾ, ਬਾਕੀ ਸਰੋਤੇ ਹੁੰਦੇ ਨੇ। ਸਾਡੇ ਨਾਲ ਟੇਬਲ ਤੇ ਗੱਲ ਕਰਨ ਨੂੰ ਤਿਆਰ ਨਹੀਂ ਹੈ। ਚਾਰ ਸਾਲ ਹੋ ਗਏ ਆ, ਜਿੰਨੇ ਮੁਲਾਜ਼ਮ ਤੁਹਾਡੇ ਸਾਹਮਣੇ ਬੈਠੇ ਨੇ, ਚੌਥੀ ਦੀਵਾਲੀ ਜਾ ਰਹੀ ਹੈ। ਦੋ ਹਜ਼ਾਰ ਬਾਈ 'ਚ ਐਲਾਨ ਕੀਤਾ ਔਰ ਆ ਕੇ ਉਹਨਾਂ ਨੇ ਫੇਸਬੁੱਕ, ਸੋਸ਼ਲ ਮੀਡੀਆ ਤੇ ਕੀਤਾ, ਅਖਬਾਰਾਂ ਤੇ ਪਹਿਲੇ,
ਇਸ ਇਸੇ ਤਰ੍ਹਾਂ ਦਾ ਮਜ਼ਾਕ, ਇੱਕ ਕੋਝਾ ਮਜ਼ਾਕ punjab sarkaar ਨੇ ਜਿਹੜੇ ਸਾਡੇ ਕਰੋਨਾ ਵਾਰੀਅਰਸ ਸੀਗੇ, ਵਲੰਟੀਅਰ ਸੀਗੇ, ਜਿਨ੍ਹਾਂ ਨੇ ਆਪਣੀ ਜਾਨ ਨੂੰ ਜ਼ੋਖਮ ਦੇ ਵਿੱਚ ਪਾ ਕੇ ਕੋਵਿਡ ਦੀ ਮਹਾਮਾਰੀ ਦੇ ਵਿੱਚ ਸੇਵਾਵਾਂ ਕੀਤੀਆਂ ਸੀ, ਉਹਨਾਂ ਨੂੰ ਵੀ ਇਸ ਤਰ੍ਹਾਂ ਦਾ ਲੋਲੀਪੌਪ ਦੇ ਦਿੱਤਾ ਸੀ, ਅਖਬਾਰ ਦੇ ਵਿੱਚ ਇਸ਼ਤਿਹਾਰ ਦੇ ਦਿੱਤਾ ਸੀ ਕਿ ਦੀਵਾਲੀ ਤੱਕ ਤੁਹਾਨੂੰ ਸਭ ਕੁਝ ਹੋ ਜਾਏਗਾ ਜੀ।
ਕਿਉਂਕਿ ਇਸ ਵੇਲੇ ਮਾਈਕ ਮੁੱਖ ਮੰਤਰੀ ਦੇ ਹੱਥ ਹੈ, ਇਸ ਕਰਕੇ ਜੋ ਚਾਹੁੰਦੇ ਆ ਉਹ ਬੋਲਦੇ ਆ। ਤੁਸੀਂ ਸਾਡੀ ਗੱਲ ਪਹੁੰਚਾ ਰਹੇ, ਅਸੀਂ ਧੰਨਵਾਦੀ ਹਾਂ, ਤੁਸੀਂ ਲੋਕਾਂ ਤੱਕ ਸਾਡੀ ਗੱਲ ਪਹੁੰਚਾ ਰਹੇ ਹੋ। ਪਰ ਇਹ ਗੱਲ ਯਾਦ ਰੱਖਣ, ਇਹਨਾਂ ਨੂੰ ਬਣਾਉਣ ਵਾਲੇ ਮੁਲਾਜ਼ਮ, ਮਜ਼ਦੂਰ ਔਰ ਕਿਸਾਨ ਸਨ। ਜੇ ਤੁਸੀਂ ਪਿਛਲਾ ਇਹਨਾਂ ਦਾ ਇਤਿਹਾਸ ਦੇਖੋ, ਅਗਰ ਇਹੀ ਤਿੰਨੇ ਵਰਗ ਇਹਨਾਂ ਦੇ ਅੱਜ ਸੜਕਾਂ ਤੇ ਲੈਂਡ ਪੂਲਿੰਗ ਨੀਤੀ ਤੇ ਕੀ ਇਹਨਾਂ ਦਾ ਹੋਇਆ, ਪੰਜਾਬ ਦੇ ਵਿੱਚ ਕੀ ਹਸ਼ਰ ਹੋਇਆ, ਅਸੀਂ ਸਾਰੇ ਜਾਣਦੇ ਹਾਂ। ਇਸੇ ਤਰ੍ਹਾਂ ਬਾਕੀ ਮਜ਼ਦੂਰ ਕਿਸ ਤਰ੍ਹਾਂ ਅੱਜ ਸੜਕਾਂ ਤੇ ਹੈ, ਮੁਲਾਜ਼ਮ ਕਿਵੇਂ ਮੁੱਖ ਮੰਤਰੀ ਦੀ, ਈਵਨ ਪੰਜਾਬ ਦੇ ਪ੍ਰੋਫੈਸਰ ਕੋਠੀ ਜਾ ਕੇ ਘੇਰ ਰਹੇ ਨੇ, ਕਿਹੋ ਜਿਹੇ ਹਾਲਾਤ ਪੈਦਾ ਹੋ ਗਏ ਨੇ। ਇਸ ਕਰਕੇ ਇਹ ਜਦੋਂ ਮਾਈਕ ਇਹਨਾਂ ਦੇ ਹੱਥੋਂ ਨਿਕਲ ਗਿਆ, ਇਹ ਚੋਣਾਂ ਆਉਣ ਵਾਲੀਆਂ ਨੇ, ਬਿਲਕੁਲ ਤੁਸੀਂ ਦੇਖ ਲਿਓ। ਇਹ ਬਾਨਵੇਂ ਆਏ ਸੀ, ਮੈਂ ਕਹਿੰਦਾ ਦੋ ਵੀ ਰਹਿ ਜਾਣ ਤੇ ਇਹਨਾਂ ਦੀ ਵੱਡੀ ਪ੍ਰਾਪਤੀ ਹੋ ਜਾਏਗੀ।
ਜਿਹੜੀ ਤੁਸੀਂ ਪੱਚੀ ਨਵੰਬਰ ਦਾ ਐਲਾਨ ਕੀਤਾ ਕਿ ਦਿੱਲੀ ਦੀ ਰਾਮਲੀਲਾ ਗਰਾਊਂਡ ਦੇ ਵਿੱਚ ਸੰਘਰਸ਼ ਕੀਤਾ ਜਾਵੇ, ਕਿ ਮਹਾਂ ਰੈਲੀ ਕੀਤੀ ਜਾਵੇਗੀ, ਉਹਦੇ ਵਿੱਚ ਕਿਹੜੇ ਸਿਰਫ ਪੰਜਾਬ ਦੇ ਭਾਗ ਲੈਣਗੇ ਜਾਂ punjab sarkaar ਦੇ ਵਿਰੋਧੀ ਜਿਹੜਾ ਸੰਘਰਸ਼ ਹੋਵੇਗਾ ਜੀ ਫਿਰ ਉਦੋਂ?
ਇਹ ਪੂਰੇ National Movement for Old Pension Scheme ਤਹਿਤ ਦੇ ਬੈਨਰ ਹੇਠ ਹੋ ਰਹੀ ਹੈ। ਇਹਦੇ ਵਿੱਚ ਸਾਰੇ ਭਾਰਤ ਦੇ ਰਾਜ ਜਿਹੜੇ ਆ ਹਿੱਸਾ ਲੈਣਗੇ। ਸਾਡੇ ਪੰਜਾਬ ਦੇ ਵੀ ਕਰਮਚਾਰੀ ਵੱਡੀ ਗਿਣਤੀ 'ਚ ਦਿੱਲੀ ਪਹੁੰਚਣਗੇ ਪੱਚੀ ਨਵੰਬਰ।
ਪੱਚੀ ਨਵੰਬਰ ਨੂੰ ਜੀ। ਬਹੁਤ ਬਹੁਤ
ਇਹ ਦੋਵਾਂ ਸਰਕਾਰਾਂ ਦੇ ਖਿਲਾਫ, ਕਿਉਂਕਿ ਕੇਂਦਰ ਸਰਕਾਰ ਵੀ ਯੂਪੀਐਸ ਲਿਆ ਕੇ ਇੱਕ ਮਤਲਬ ਉਲਝਣ ਵਿੱਚ ਪਾਣਾ ਚਾਹੁੰਦੀ ਹੈ ਐਨਪੀਐਸ ਦੀ ਜਗ੍ਹਾ, ਜਦ ਕਿ ਅਸੀਂ ਸਮਝਦੇ ਹਾਂ ਵੀ ਯੂਪੀਐਸ ਜਿਹੜੀ ਹੈ ਉਹ ਐਨਪੀਐਸ ਨਾਲੋਂ ਵੀ ਮਾੜੀ ਹੈ। ਸਾਡੀ ਇੱਕੋ ਇੱਕ ਮੰਗ ਪੁਰਾਣੀ ਪੈਨਸ਼ਨ ਦੀ ਬਹਾਲੀ ਦੀ ਹੈ।
ਉਹ ਰਾਜ ਸਰਕਾਰ ਨੇ ਸਾਨੂੰ ਗਰੰਟੀ ਦਿੱਤੀ ਸੀ, ਅਸੀਂ ਸਾਰਿਆਂ ਨੇ, ਮੁਲਾਜ਼ਮਾਂ ਨੇ, ਮਜ਼ਦੂਰਾਂ ਨੇ, ਕਿਸਾਨਾਂ ਨੇ, ਮੈਂ ਸਮਝਦਾ ਸਭ ਤੋਂ ਵੱਧ ਵੋਟਾਂ ਪਾਈਆਂ। ਅੱਜ ਉਹੀ punjab ਦਾ ਮੁੱਖ ਮੰਤਰੀ ਆਪਣੇ ਕੀਤੇ ਹੋਏ ਵਾਅਦੇ ਨੂੰ ਔਰ ਗਰੰਟੀ ਨੂੰ ਲਾਗੂ ਕਰਨ ਤੋਂ ਭੱਜ ਗਿਆ ਹੋਇਆ। ਸਾਨੂੰ ਬਾਰ-ਬਾਰ ਮੀਟਿੰਗਾਂ ਮਿਲ ਰਹੀਆਂ, ਵਿੱਤ ਮੰਤਰੀ ਜੀ ਸਾਫ਼ ਤੌਰ ਤੇ ਕਹਿੰਦੇ ਆ, ਤੁਸੀਂ ਕਿਹਾ ਵੀ ਉਹ ਕਹਿ ਰਹੇ ਖਜ਼ਾਨਾ ਭਰਿਆ, ਸਾਡੇ ਅੱਗੇ ਕਹਿੰਦੇ ਆ ਸਾਡੇ ਕੋਲ ਪੈਸੇ ਨਹੀਂ, ਕੇਂਦਰ ਕੋਲ ਅਠਾਰਾਂ ਹਜ਼ਾਰ ਕਰੋੜ ਰੁਪਈਆ ਤੁਹਾਡਾ ਐਨ ਪੀ ਐਸ ਦਾ ਫੰਡ ਪਿਆ ਹੋਇਆ, ਉਹ ਵਾਪਸ ਨਹੀਂ ਆ ਰਿਹਾ, ਸਾਡੀ ਵਿੱਤੀ ਹਾਲਤ ਨਹੀਂ। ਇਹਨਾਂ ਦੇ ਕਹਿਣ ਦਾ ਭਾਵ ਜੋ ਅੰਦਰ ਮੀਟਿੰਗਾਂ 'ਚ ਬੋਲਦੇ ਨੇ ਉਹ ਬਾਹਰ ਨਹੀਂ ਬੋਲ ਪਾ ਰਹੇ। ਕਿਉਂਕਿ
ਮੈਨੂੰ ਹੁਣ ਇੱਕ ਗੱਲ ਯਾਦ ਆ ਗਈ, ਕੱਲ ਮੁੱਖ ਮੰਤਰੀ bhagwant mann ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕਰਕੇ ਪਹੁੰਚੇ ਨੇ, ਵਿਧਾਨ ਸਭਾ ਦੇ ਵਿੱਚ ਰੋਲਾ ਪਾਉਂਦੇ ਨੇ ਜੀ ਬਾਕੀਆਂ ਮੋਹਰੇ ਕਿ ਕੇਂਦਰ ਸਰਕਾਰ ਨੇ ਸਾਡਾ ਬਾਰਾਂ ਹਜ਼ਾਰ ਕਰੋੜ ਨੱਪਿਆ ਹੋਇਆ ਜੀ। ਕੱਲ ਜਦੋਂ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕਰਕੇ ਬਾਹਰ ਨਿਕਲਦੇ ਨੇ, ਇੱਕ ਮੀਡੀਆ ਕਰਮੀ ਵੱਲੋਂ ਸਵਾਲ ਪੁੱਛਿਆ ਜਾਂਦਾ ਕਿ ਬਾਰਾਂ ਹਜ਼ਾਰ ਕਰੋੜ ਦੇ ਵਿਸ਼ੇ ਤੇ ਗੱਲਬਾਤ ਹੋਈ ਹੈ, ਕੋਈ ਜਵਾਬ ਨਹੀਂ, ਕੋਈ ਜ਼ੁਬਾਨ ਨਹੀਂ ਖੁੱਲੀ, ਮੁੱਖ ਮੰਤਰੀ ਸਾਹਿਬ ਦੀ ਸਿਰ ਹਿਲਾਤਾ, ਨਹੀਂ ਜੀ ਇਸ ਬਾਰੇ ਕੋਈ ਗੱਲ ਨਹੀਂ।
ਇਹ ਯੂ ਟਰਨ ਮੁੱਖ ਮੰਤਰੀ ਹੈ, ਇਹ ਬਾਹਰ ਕੁਛ ਹੋਰ ਹੈ, ਅੰਦਰ ਕੁਛ ਹੋਰ ਹੈ। ਇਹ ਜੋ ਲਾਗੂ ਕਰਦੇ ਨੇ ਉਹ ਬੋਲਦੇ ਨਹੀਂ, ਜੋ ਬੋਲਦੇ ਆ ਉਹ ਲਾਗੂ ਨਹੀਂ ਕਰਦੇ। ਸੋ ਇਸ ਕਰਕੇ ਇਹਨਾਂ ਇਹ ਸਰਕਾਰ ਬਿਲਕੁਲ ਵਿਸ਼ਵਾਸ ਲੋਕਾਂ ਤੇ ਗਵਾ ਚੁੱਕੀ ਹੈ। ਔਰ ਅੱਜ ਦੀ ਭੁੱਖ ਹੜਤਾਲ ਵਿੱਚ ਏਡੇ ਵੱਡੇ ਮੁਲਾਜ਼ਮਾਂ ਦੀ ਗਿਣਤੀ ਸ਼ਾਮਲ ਹੋਣਾ ਇਹ ਸਿੱਧ ਕਰਦਾ ਵੀ ਇਹ ਸਰਕਾਰ ਦੇ ਦਿਨ ਥੋੜ੍ਹੇ ਆ ਔਰ ਮੁਲਾਜ਼ਮ ਜਿਹੜੇ ਆ ਬਿਲਕੁਲ ਇਸ ਸਰਕਾਰ ਦੇ ਵਿਰੁੱਧ ਭੁਗਤਣਗੇ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਨੁਮਾਇੰਦੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ punjab sarkaar, punjab ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪ੍ਰਤੀ ਕਿਸ ਕਦਰ ਉਹਨਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ, ਉਹਨਾਂ ਦੀਆਂ ਗੱਲਾਂ ਤੋਂ ਅਸੀਂ ਸਹਿਜ ਤੌਰ ਤੇ ਅੰਦਾਜ਼ਾ ਲਗਾ ਸਕਦੇ ਹਾਂ। ਤੇ ਦਿੱਲੀ ਦੇ ਵਿੱਚ ਆਉਣ ਵਾਲੀ ਪੱਚੀ ਨਵੰਬਰ ਨੂੰ ਦੇਸ਼ ਵਿਆਪੀ ਮਹਾਰੈਲੀ ਦਾ ਜਿਹੜਾ ਉਹ ਐਲਾਨ ਇਹਨਾਂ ਮੁਲਾਜ਼ਮਾਂ ਵੱਲੋਂ ਕੀਤਾ ਗਿਆ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur news ਦੇ ਨਾਲ।
Inspiring innovation, G N A University. Inspiring.